Bambiha Bole channel ਨਾਲ ਜੁੜੇ ਸਾਰੇ ਸੱਜਣ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਫਿਰ ਤੁਹਾਨੂੰ ਬਹੁਤ ਹੀ ਵਧੀਆ ਜਾਣਕਾਰੀ ਦੇਣ ਲੱਗੇ ਹਾਂ। ਮੋਗਾ ਸ਼ਹਿਰ ਦੇ ਵਿੱਚ ਬਹੁਤ ਹੀ ਅਹਿਮ ਪ੍ਰਾਪਰਟੀ, ਜਿਹੜਾ ਪ੍ਰਾਈਮ ਪ੍ਰਾਪਰਟੀ ਜਿਹਨੂੰ ਕਹਿੰਦੇ ਆਪਾਂ, ਸ਼ਹਿਰ ਦੇ ਵਿੱਚ ਬਹੁਤ ਮਹੱਤਵਪੂਰਨ ਪ੍ਰਾਪਰਟੀ ਵਿਕਾਊ ਹੈ। ਆਹ ਤੁਸੀਂ ਦੇਖ ਰਹੇ ਹੋ ਗੇਟ ਤੋਂ ਲੈ ਕੇ ਆਹ ਗੇਟ ਲੱਗਿਆ ਹੋਇਆ ਤੇ ਨਾਲ ਦੀਵਾਰ ਕੀਤੀ ਹੋਈ ਹੈ। ਇਹ ਲਗਭਗ 18 ਫੁੱਟ ਫਰੰਟ ਹੈ ਤੇ ਆਹ ਗਲੀ ਆ ਰਹੀ ਹੈ ਤੇ ਆਹ ਗਲੀ ਦੂਜੇ ਪਾਸੇ ਲੰਘ ਰਹੀ ਹੈ ਤੇ ਆਹ ਪਲਾਟ ਹੈ ਆਪਣਾ। ਬਹੁਤ ਹੀ ਪ੍ਰਾਈਮ ਪ੍ਰਾਪਰਟੀ, 18 ਫੁੱਟ ਚੌੜਾ ਤੇ ਲਗਭਗ 100 ਫੁੱਟ ਤੋਂ ਲੰਬਾਈ ਜ਼ਿਆਦਾ ਹੈ। ਕੁੱਲ ਮਿਲਾ ਕੇ ਕਹਿ ਸਕਦੇ ਹਾਂ ਵੀ ਇਹ 4 ਮਰਲੇ ਦੀ ਜਗ੍ਹਾ ਕਰੀਬ ਹੈ। ਆਹ ਸਾਰੀ ਬਹੁਤ ਹੀ ਅਹਿਮ ਪ੍ਰਾਪਰਟੀ ਹੈ ਮੋਗਾ ਸ਼ਹਿਰ ਦੇ ਵਿੱਚ। ਜਿਸ ਕਿਸੇ ਸੱਜਣ ਖਰੀਦਣੀ ਹੋਵੇ, ਉਹ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਹੈ। ਬਹੁਤ ਹੀ ਸ਼ਾਨਦਾਰ ਖੇਤਰ ਵਿੱਚ ਬਹੁਤ ਮਹਿੰਗੀ ਪ੍ਰਾਪਰਟੀ, ਬਹੁਤ ਮਹਿੰਗਾ ਸਥਾਨ ਹੈ ਜਿੱਥੇ ਸ਼ਹਿਰ ਮੋਗੇ ਦਾ, ਉੱਥੇ ਇਹ ਜਗ੍ਹਾ ਵਿਕਾਊ ਹੈ। 18 ਫੁੱਟ ਚੌੜਾਈ, 120 ਫੁੱਟ ਲਗਭਗ ਲੰਬਾਈ ਹੈ ਤੇ ਲਗਭਗ 4 ਮਰਲੇ ਇਹ ਜਗ੍ਹਾ ਹੈ ਤੇ ਬਹੁਤ ਹੀ ਵਾਜਬ ਰੇਟ ਨਾਲ ਵਿਕਾਊ ਹੈ। ਜਿਸ ਕਿਸੇ ਸੱਜਣ ਨੇ ਖਰੀਦਣੀ ਹੋਵੇ, ਉਹ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਹੈ। ਤੇ ਇਹ ਮੋਗੇ ਸ਼ਹਿਰ ਦੇ ਸਭ ਤੋਂ ਮਹਿੰਗੇ ਸਥਾਨ ਦੇ ਉੱਤੇ ਪ੍ਰਾਪਰਟੀ ਹੈ ਤੇ ਜਿਹੜੇ ਸੱਜਣ ਨੇ ਖਰੀਦਣੀ ਹੋਵੇ, ਉਹ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੇ। ਜਿਹਨੇ ਸੱਜਣ ਨੇ ਆਪਣੀ ਪ੍ਰਾਪਰਟੀ ਵੇਚਣੀ ਹੋਵੇ, ਕੋਈ ਆਪਣਾ ਪੰਪ ਵੇਚਣਾ ਹੋਵੇ, ਕੋਈ ਪ੍ਰਾਪਰਟੀ ਵੇਚਣੀ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਕਿਸੇ ਨੂੰ ਸੰਗਣ ਦੀ ਲੋੜ ਨਹੀਂ, ਕਿਰਪਾ ਕਰਕੇ ਸਾਡੇ ਨਾਲ ਸੰਪਰਕ ਕਰਿਆ ਕਰੋ ਤਾਂ ਕਿ ਤੁਹਾਨੂੰ ਵਾਜਬ ਮੁੱਲ ਮਿਲ ਸਕੇ। ਇਹ ਵੀਡੀਓ ਪਾਉਣ ਦਾ ਮਨੋਰਥ ਵੀ ਇਹੀ ਹੈ ਕਿ ਜਿਹੜੇ ਵੇਚਣ ਸੱਜਣ ਆ, ਉਹਨਾਂ ਨੂੰ ਆਪਣੀ ਪ੍ਰਾਪਰਟੀ ਦਾ ਪੂਰਾ ਮੁੱਲ ਮਿਲ ਸਕੇ। ਸੋ ਇੱਕ ਵਾਰ ਫੇਰ ਤੁਹਾਨੂੰ ਦੱਸਦੇ ਹਾਂ ਵੀ ਬਹੁਤ ਹੀ ਵਧੀਆ ਖੇਤਰ ਦੇ ਵਿੱਚ ਇਹ ਲਗਭਗ 3.75, 4 ਮਰਲੇ ਲਗਭਗ ਜਗ੍ਹਾ ਹੈ ਇਹ। ਅਜੇ ਦੇਖ ਰਹੇ ਹੋ ਤੁਸੀਂ, ਖਾਲੀ ਪਈ ਹੈ, ਇਹ ਵਿਕਾਊ ਹੈ। ਜਿਹਨੇ ਲੈਣੀ ਉਹ ਸੰਪਰਕ ਕਰੋ। ਧੰਨਵਾਦ।